25 ਜਮਾਨ ਤਾਂ 25 ਦੀ ਬਸ।
ਲਿਖਾਈ ਉਹ ਕਰਾ ਲਈ।
ਕਾਹਦੇ ਚੋਂ? ਨਹੀਂ, ਲਿਖਾਈਆਂ ਮੈਂ ਯਾਰ ਨਹੀਂ।
ਆ ਫੜ, 21.5 ਦੀ।
ਉਹ ਨਹੀਂ, ਮੈਂ ਕਿਹਾ ਯਾਰ ਮੈਂ 24 ਦੀ ਲੈ ਯਾਰ, ਇਹ ਵੀ ਰਿਸ਼ਤੇਦਾਰ ਬੰਦਾ ਕਰਕੇ ਮੈਂ ਰਾਹ ਦਿੱਤਾ।
ਕਿੰਨੇ ਦੀ? ਓਏ ਲਿਆਜੀ ਆ ਬੰਦਾ।
ਉਹ ਮੈਂ ਇਹ ਵੀ ਬੰਦਾ ਲਿਹਾਜੀ ਕਰਕੇ ਮੈਂ ਤੁਹਾਨੂੰ ਫਿਰ 25 ਦੀ ਕਹੀ ਆ ਬੱਕਰੀ ਯਾਰ, ਫਿਰ ਮੈਂ ਤੈਨੂੰ ਆਖਿਆ।
ਪੂਰੇ 22,000 ਦੀ। ਹੋਰ ਨਾ ਬੋਲੀ ਬਸ।
ਬਸ।
ਅਸੀਂ ਉਹਨੂੰ ਪੁੱਛਿਆ ਨਹੀਂ।
ਉਹ ਸਹੀ ਆ, ਹੋ ਗਈ ਬਾਈ।
ਲਿਖ ਲਿਖ ਲਿਖ।
ਲਿਖ ਦੇ।
ਬਸ ਸਹੀ ਆ।
ਬਸ ਲੈ ਵੀ ਸੁੱਖੇ ਧੂੜਕੋਟ ਲੈ ਗੁਰਪ੍ਰੀਤ ਕੌੜਿਆਂ ਵਾਲੇ ਨੂੰ ਦਵਾਤੀ ਆ ਬੱਕਰੀ। ਬੱਕਰੀ ਤੁਹਾਨੂੰ ਬਾਈ ਜੀ ਆ ਜਾਓ ਸੁੱਖੇ ਬਾਈ ਮਾੜਾ ਆਈ। ਕਿੰਨੇ ਚਿਰ ਦੀ ਗੱਭਣ ਆ ਬਾਈ ਇਹ? ਹਾਂਜੀ, ਤਿੰਨਾਂ ਤੋਂ ਉੱਤੇ ਆ। ਠੀਕ ਆ। ਲੈ ਵੀ ਦੋਸਤੋ, ਆਹ ਬੱਕਰੀ ਦਵਾਈ ਆ ਸੁੱਖੇ ਧੂੜਕੋਟ ਵਾਲੇ ਤੋਂ। ਇਹ ਗੁਰਪ੍ਰੀਤ ਨੂੰ ਦਵਾ ਦੀ ਕੌੜਿਆਂ ਵਾਲੇ ਨੂੰ। ਇਹ 22,000 ਦੀ ਬਾਈ ਲਿਖਾਈ ਆਪੋ ਆਪਣੀ। ਆਓ ਬੱਕਰੀ, ਆ ਜਾਓ ਆ ਜਾਓ ਇੱਧਰ ਨੂੰ।
ਦੇ ਦੇ ਪਰੇ।
ਨਹੀਂ ਹੁਣ ਜੇ ਨਹੀਂ ਤਾਂ ਠਹਿਰ ਕੇ ਦੇ ਦੀ ਆਪਾਂ।
ਜੇ ਹੈ ਨਹੀਂ ਮੈਂ ਦੇ ਦਿੰਦਾ, ਮੈਂ ਦੇ ਦਿੰਦਾ। ਉਹ ਸਾਈ ਵਾਲਾ ਇੱਧਰ ਦੇਤਾ ਉਹ ਸੱਚ
ਉਹਦੇ ਵਿੱਚ ਹੀ ਪਾਉਣਾ ਯਾਰ।
ਕਿੰਨੇ ਆ?
19.5 500 ਆ ਗਿਆ ਬਾਈ।
ਪੂਰਾ ਲਿਆ।
500 ਗਿਆ।
20 ਹੋ ਗਿਆ। ਆ ਜਾ ਬਾਈ ਸੁੱਖੇ, ਕਿੱਧਰ ਗਿਆ?
ਸੁੱਖਿਆ ਕਿੱਧਰ ਗਿਆ?
ਗਣਾ ਵੀ ਗਣਾ ਪੈ।
ਗੁਰਪ੍ਰੀਤ ਮਾਰ ਲਾ ਬਾਈ ਸੁੱਖੇ ਹੱਥ ਮੜਾ ਆ।
2000 ਤੈਨੂੰ ਦੇ ਦਿੰਦੇ 10।
ਠੀਕ ਆ ਬਾਈ ਸੁੱਖੇ, 20,000 ਆ ਗਿਆ।
ਇਹਦੇ ਕੋਲ ਕਰਦੇ ਤੋਂ ਲੈ ਲੈਣੇ।
ਚਲ ਕੋਈ ਨਹੀਂ, ਮੈਨੂੰ ਕਰ ਦੇ। ਠੀਕ ਆ ਬਾਈ।
ਠੀਕ ਆ, ਲੈ ਜਾ ਫਿਰ।
ਲੈ ਆ ਬਾਈ। ਹੁਣ ਦੱਸ ਬਾਈ, ਪੱਕਾ ਜਿਹਾ ਮੁੱਲ ਕਰ ਦੋ ਜੀ।
ਪੱਕਾ ਯਾਰ, ਪੱਕਾ ਤਾਂ ਮੈਂ ਤਾਂ ਦੱਸੀ ਜਾਣਾ, ਤੁਸੀਂ ਬਾਹਲਾ ਜ਼ਿਆਦਾ ਥੱਲੇ ਆ ਤਾਂ।
ਤੂੰ 18 ਨੂੰ ਛੱਡ ਕੇ ਗੱਲ ਕਰੋ ਜੀ, 18 ਛੱਡ ਕੇ।
ਉਹ ਛੱਡ ਤੂੰ 15 15 ਦੀ ਝਾਂਗ ਛੱਡ ਕੇ।
ਛੱਡ ਕੇ।
ਚੱਲ 15 ਦੀ ਲੈ ਜਾ ਬਸ।
ਉਹ ਝਾਂਗ ਛੱਡ, ਤੈਨੂੰ ਮੈਂ ਦੱਸਦਾ।
ਉਹਦਾ ਛੱਡ ਕੇ।
ਨਹੀਂ ਫਿਰ।
ਮਾਲ ਮੁੱਲ ਹੀ ਹੋਊਗਾ ਬਈ।
7500 ਦੀ, 8 ਦੀ।
ਨਹੀਂ ਨਹੀਂ, ਬਸ।
ਬਸ ਬਸ।
8500 ਦੀ ਮੈਂ ਲੈ ਲੂੰਗਾ।
ਨਹੀਂ।
ਬਸ ਹੁਣ ਦੱਸ, ਹੁਣ ਕਿੱਥੋਂ ਤੋਂ ਛੱਡਣੀ ਆ? ਕਿੱਥੋਂ ਛੱਡਣੀ ਆ ਹੁਣ ਦੱਸ?
12,000।
12 ਦੀ?
ਰਾਜੀ ਹੁਣ ਲਾ ਦੇ ਜੇ ਕੋਈ ਗੁੰਜਾਇਸ਼ ਹੈਗੀ ਆ ਤਾਂ।
ਨਹੀਂ ਬਾਈ ਯਾਰ, ਐਵੇਂ ਪਤਾ ਨਹੀਂ ਘਾਟਾ ਮਾਰੀਏ ਕਿ ਫਾਇਦਾ ਕੀ ਯਾਰ। ਪੱਠ ਦੋ ਦੰਦ ਹੋਈ ਖੜੀ ਹੈ, ਗਾਂ ਅਸੀਂ ਮਤਲਬ ਵੇਚਣੀ ਹੁੰਦੀ ਹੈ। ਦੋਂਦੀ ਹੋਈ ਖੜੀ ਛੰਦਰਾ।
ਦੋਂਦੀ ਹੋਈ ਖੜੀ।
ਆਹ ਰੁਪਈਏ ਕੱਚੇ ਨੀ ਲਾਏ ਸੀ ਇਹਨੂੰ। 8000 ਤੂੰ ਕਹਤਾ, ਮੈਂ ਹੁਣ ਵੀ ਦਿੰਨੇ ਆਪਾਂ, ਕੋਈ ਚੱਕਰ ਨਹੀਂ।
ਆਹੋ ਪਾਪਾ ਤਾਂ ਤੈਨੂੰ ਪਤਾ ਹੀ ਆ।
8500 ਤੋਂ ਉਦੋਂ ਮੈਂ ਘਰੇ ਵੀ ਲਾ ਕੇ ਆਇਆ, ਘਰੇ ਵੀ ਲਾਉਂਦਾ, ਉਦੋਂ ਤੈਨੂੰ ਵੱਧ ਲਾਉਂਦਾ ਸੀ।
ਚਲੋ ਅਗਲੇ ਦੇ ਅਗਲੇ ਨਾਲ ਆਪਦੀ ਸਮਝ ਲਾਉਣੇ, ਹਾਂ ਆਪਦੀ ਸਮਝ ਲਾਉਣੇ, ਆਪਾਂ ਆਪਦੀ ਸਮਝ ਲਾਉਣੇ ਆ।
ਹਾਂ ਨਹੀਂ, ਉਹ ਤਾਂ ਅਗਲੇ ਨੂੰ ਫਿਰ ਕੀ ਆ, ਉਹਦੇ ਫਿਰ ਕਿਹੜਾ ਕੋਈ ਰੌਲਾ ਥੋੜਾ।
ਹਾਂ
ਨਹੀਂ 85
ਜਾ ਤੂੰ ਉਹ 85 ਰੱਖ,
ਸਹੀ ਹੈ ਚਾਚਾ, ਹੋ ਸਹੀ ਗੱਲ ਆ ਯਾਰ,
ਬਸ ਮੈਂ ਤਾਂ ਬੋਲਿਆ ਵੀ ਨਹੀਂ ਹੁਣ।
ਤੂੰ 85 ਰੱਖ।
ਬਸ।
ਜਾਣਦੇ।
ਜੇ ਉਹਨੇ 85 ਲਾਇਆ ਨਾ ਤੇ ਹਾਂ 85 ਰੱਖ ਤੂੰ ਧਰਦਾ ਦੇ ਰਾਜੀ ਯਾਰ।
ਮਾਲ ਮੋਲੀ ਜਾਊਗਾ ਯਾਰ। ਬਸ ਦੇ ਦੇ ਪੈਸੇ ਦੇ ਯਾਰ ਕੱਢ ਬਸ
ਫੜਾ ਦੇ ਪੈਸੇ।
ਉਹ ਨਹੀਂ, ਉਹ ਤਾਂ ਪੈਸੇ ਨੂੰ ਤਾਂ ਪੈਸੇ
ਬਸ। ਨਹੀਂ ਨਹੀਂ ਪੈਸੇ ਨਹੀਂ ਬਈ, ਜੇਗਾ ਜਦ ਤੂੰ ਕਹਿਦੀ ਉਹੀ ਕਰਤੀ ਬਸ।
ਨਹੀਂ ਨਹੀਂ, ਪੈਸੇ ਤਾਂ ਦੇ ਕੇ ਚੀਜ਼ ਲਿਜਾਵਾਂਗੇ ਬਾਈ ਯਾਰ ਆਪਾਂ ਕਿਹੜਾ ਆਪਾਂ ਕਾਲੇ ਦੇ ਮੋੜ ਦੇ ਲੈ ਜਾਂਗੇ।
ਬਸ
ਕਿਉਂ ਯਾਰ ਐ ਕਰਦਾ?
ਉਹ ਨਹੀਂ, ਮੈਂ ਕਿਹਾ ਮੰਨ
ਤੇ ਜਮਾ ਫਾਇਦਾ ਨਾ ਦੇ ਬਸ।
ਹੋਰ ਕੀ ਆ,
ਉਹ ਸਹੀ ਆ।
ਸਹੀ ਹੈ, ਸਹੀ, ਬਸ ਬਸ ਕਰਤਾ ਸੌਦਾ ਹੋ ਗਿਆ, ਬਸ ਸਹੀ ਹੋ ਗਿਆ ਸੌਦਾ।
ਹੋਰ ਕੀ ਆ ਤੂੰ ਦੱਸ ਬਸ।
12,000 ਦੀ ਐਂਡ ਆ।
ਉਧਰ ਗੜਾ ਦੇ। ਦੋ।
ਆ ਉਧਰ ਹੀ ਫੜ ਲਾ।
ਉਹ ਤਾਂ ਕੋਈ ਨਹੀਂ, ਗਿਣਨ ਨੂੰ ਪੈਸੇ ਤਾਂ ਕੋਈ ਗਿਣਨ ਦੀ ਵੱਡੀ ਗੱਲ ਨਹੀਂ, ਕਿਹਾ ਤਾਂ ਮੈਂ ਗਿਣ ਹੀ ਲੈਣੇ ਆ।
ਦੱਸ ਫਿਰ ਹੋਰ ਕੀ, ਹੁਣ ਕੀ ਝਾਕ ਆ
ਨਹੀਂ, ਮੈਂ ਕਿਹਾ ਮੰਨ ਫਿਰ। ਨਹੀਂ, ਝਾਕ ਤਾਂ ਫਿਰ ਮੈਂ ਤੈਨੂੰ ਦੱਸਿਆ
ਕਿੰਨੇ ਦੀ ਝਾਕ ਦੱਸ ਦੇ ਜੇ।
ਦੱਸ ਦੇ।
ਨਹੀਂ, ਮੈਂ ਤੈਨੂੰ 12 ਦੀ ਕਿਹਾ ਬਸ।
12 ਦੀ ਨਹੀਂ ਬਈ ਜਾਂਦੀ, ਮੈਂ ਇੱਥੋਂ ਨਹੀਂ ਵਿਕਣੀ ਗੱਲ।
12 ਛੱਡ ਕੇ ਦੱਸ, 12 ਛੱਡ ਕੇ ਦੱਸ।
ਬਾਂਹ ਛੱਡ ਦੇ, ਬਾਂਹ ਛੱਡ।
ਉਹ ਤੂੰ ਹੋਰ ਕੋਈ ਦੇ ਦੇ, ਕੋਈ 500 ਘੱਟ ਦੇ ਦੇ, ਤੂੰ ਹੋਰ ਦੱਸ, ਹੋਰ ਵੱਧ ਕੀ ਆ?
ਚੱਲ ਯਾਰ ਜੇ ਬਾਬੇ ਨੇ ਕਹਦਾ ਲਿਖਾਈ ਕਰਾ ਦਿਆਂਗੇ ਯਾਰ, ਕਰ ਦੇ
ਚੱਲ ਤੱਕ
ਨਹੀਂ ਨਹੀਂ, ਲਿਖਾਈ ਨਾ ਤਾਂ ਲਿਖਾਈ ਤੇ ਮੇਰੇ ਤੋਂ ਤੁਸੀਂ ਲੈ
ਬਾਬਾ ਚੱਕੀ।
ਚੱਲ ਡੈਕ ਤਾਂ ਚੰਗਾ ਜਾਂਦਾ ਡਿੱਗਿਆ,
ਲਿਓ ਜੇ ਉਹ ਤਾਂ ਨਾ
ਲਿਖਾਈ
ਚੰਗਾ ਜਾਂਦਾ ਡਿੱਗਿਆ।
ਨਹੀਂ ਮੰਨ ਫਿਰ ਨਹੀਂ।
ਚਲੋ
ਫੇਰ ਯਾਰ ਤੇਰੀ ਮਰਜ਼ੀ ਆ।
ਰਾਜੀ ਇੱਕ ਸੱਟ ਚੱਲ ਲੇਗਾ ਤੂੰ ਵੀ। ਨਹੀਂ ਬਾਈ, ਮੈਂ ਫਿਰ ਮੈਂ ਤੁਰਿਆ ਫਿਰੂੰਗਾ।
ਉਹ ਪੈਸੇ ਤੈਨੂੰ ਪਤਾ ਚੀਜ਼ ਵੇਖ ਕੇ ਤਾਂ ਪੈਸੇ ਤਾਂ
ਹਾਂ, ਮੁੜ ਕੇ ਸੱਟਾਂ ਮੇਰੇ ਚੱਲੀ ਜਾਣੀਆਂ ਬਾਈ। ਮੇਰੀ ਗੱਲ ਸੁਣ, ਆਪਾਂ ਇੱਥੋਂ ਲੈ ਜਾਂਦੇ ਆ, ਆਪਾਂ ਕਹਤਾ ਵੀ 8 ਦੀ, ਮੈਨੂੰ 8 8:30 ਚ ਪੈ ਜੂ ਉੱਥੇ, ਠੀਕ ਹੈ, ਜਾਂਦੀ ਜਾਂਦੀ ਘਰੇ ਤੇ
ਹਾਂ
ਪੈਂਦੀ ਆ। ਹਾਂ,
300 ਰੁਪਇਆ ਨਗਦਾ ਤੁੰਗ ਵਾਲੀ ਦਾ ਲੈਂਦੇ ਹੱਥੋਂ ਹੈ, ਤੇ ਮੈਨੂੰ ਤਾਂ ਉੱਥੇ ਵੜ ਵੀ ਜਾਂਦੀ, ਮੈਂ ਕਿੱਥੇ ਵੇਚ ਲੂੰਗਾ ਮੁੜ ਕੇ ਉਹਨੂੰ।
ਗਾਂ ਕਿਹੜਾ ਉੱਥੇ ਜਦੋਂ ਵਿਕੀ ਪਈ ਆ।
ਨਹੀਂ ਉਹ ਤਾਂ ਆਪਾਂ ਚੀਜ਼ ਤੈਨੂੰ ਦੱਸਤੀ ਜਿੰਨੇ ਕੁ ਦੀ ਮੈਂ ਤੈਨੂੰ ਦੱਸੀ ਆ।
ਹਾਂ ਵੀ ਗਾਂਹ ਤੇਰੇ ਸਾਹਮਣੇ ਆਪਣੇ ਭਾਵੇਂ ਐਡਾ ਬੱਚਾ ਚੜਾ ਲਾ ਤੇ ਭਾਵੇਂ ਐਡਾ ਚੜਾ ਲਾ, ਉਹਨਾਂ ਨੇ 300 ਰੁਪਇਆ ਨਗਦ ਲੈਣਾ।
ਹਾਂ
ਚਾਚਾ ਦੇ ਦੇ ਯਾਰ।
ਦੱਸ ਬਈ
ਆਪਣੀ ਕਿਹੜਾ ਆਪਦੀ ਗੱਡੀ ਹੈ ਕੋਈ, 100-200 ਰੁਪਇਆ ਅੱਜ ਲੈ ਜਾਣਗੇ ਨਗਦਾ।
ਰੱਖ ਲਾ ਤਰਦਾ 85।
ਨਹੀਂ, ਮੈਂ ਕਿਹਾ 85 ਨਾਲ ਫਿਰ 100 ਨਾਲ ਕਿਹੜਾ ਮੈਂ ਆਪਾਂ ਕੋਈ ਇਹ ਤਾਂ ਉਹਦਾ ਐਵੇਂ
ਤਾਂ ਹੀ ਤੈਨੂੰ ਕਿਹਾ ਵੀ ਉਹੀ ਲਿਖਾਈ ਕਰਾ ਦੂੰ।
ਉਹ ਬਈ ਆਪਾਂ ਵੀ ਗਾਂ ਤੈਨੂੰ
ਜਮਾ ਲਾਸਟ ਦੱਸ ਦੇ ਯਾਰ ਛੱਡ ਕੇ।
ਹੁਣ ਇੱਕ ਗੱਲ, ਇੱਕ ਇੱਕ ਮਾਰਦੇ ਆ ਸੱਟ ਰਾਜੀ, ਝੱਲ ਲਈ ਮਾੜੀ ਜੀ, ਮਾੜੀ ਮਾੜੀ ਝੱਲ ਲਈ।
ਹਾਂ ਨਹੀਂ ਬਈ ਚੱਲਣੀ ਨਹੀਂ ਚੱਲੀ ਦੀ, ਨਹੀਂ ਚੱਲੀ ਦੀ, ਮੈਂ ਤੈਨੂੰ ਕਹਿੰਦਾ ਆਪਾਂ ਤੈਨੂੰ ਕਹਿ ਤਾ ਜਾਂਦਾ।
ਮਾਲ ਮੁੱਲ
ਹੁੰਦੀ ਤਾਂ ਯਾਰ ਉਵੇਂ ਦਾ ਟੈਟ ਹੀ ਆ।
ਲੱਟਾ ਹੁੰਦੀ ਭੈਣ ਚੋਦ ਦੀ ਅਕਸਰ ਉਹ
ਓ ਯਾਰ
9 ਦੇ ਦੇ ਲਿਖਾਈ ਉਹਨੂੰ ਕਹੋ ਕਰਾ ਦੂਗਾ, ਐ ਕਰ ਲੈ।
ਬੱਕਰਾ ਦੇਈ।
ਉਹ ਨਹੀਂ ਕਿੱਥੇ ਬਾਈ
ਨਹੀਂ ਮੰਨਦਾ ਬਾਈ।
ਚੱਲ ਯਾਰ 9 ਚ ਲਿਖਾਈ ਤੂੰ ਕਰਾ ਦੀ।
ਐਂ ਕਰ ਲੈ ਯਾਰ, ਠੀਕ
ਬਸ
ਨਾ
ਆ।
ਬਸ
ਚੱਲ
ਨਾ ਨਾ ਨਾ, ਨਹੀਂ
ਬਸ, ਹੋ ਗਈ, ਹੋ ਗਈ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਬਹੁਤ ਲੱਗ ਗਏ ਰੁਪਈਏ ਦੇ ਦੇ।
ਲੈ ਬਣਾ ਲਾ ਹੁਣ, ਮੰਨਦਾ ਮੈਨੂੰ ਪਤਾ ਜਿਹੜਾ ਬੰਦਾ
ਹੁਣ ਤਾਂ
ਉਹ ਨਹੀਂ, ਮੈਂ
ਮੰਨਦਾ।
ਸਹੀ ਹੈ ਬਾਈ,
ਬਹੁਤ ਪੈਸੇ ਲਾ ਦੇ 9000 ਰੁਪਏ ਤੇ ਬਸ।
ਆ ਨਹੀਂ ਨਹੀਂ,
ਹੈ
ਬਹੁਤ ਆ,
ਬਹੁਤ ਆ,
ਵੇਖ ਲੈ ਬਾਈ ਹੁਣ।
ਇੰਨੀ ਪੰਚਾਇਤ ਖੜੀ ਸਹੀ ਫੈਸਲਾ
ਬਹੁਤ ਆ, ਬਹੁਤ
ਪੈਸੇ ਐਵੇਂ ਕਹਿ ਦਈਏ ਕੱਚੇ ਨਹੀਂ ਲਾਏ, ਗਣਾ ਯਾਰ ਪੈਸੇ।
ਗਣਾ ਪੈਸੇ ਯਾਰ।
ਪੈਸੇ
ਬਾਈ ਠੀਕ ਆ ਯਾਰ, ਬਾਈ
ਲੈ ਵੀ ਦੋਸਤੋ ਆਹ ਬੱਕਰੀ ਦਾ ਸੌਦਾ ਹੋ ਗਿਆ।
ਠੀਕ ਆ ਜੀ।
ਸਹੀ ਆ, ਬਹੁਤ ਲੱਗ
ਸਾਡੇ
ਉਹ ਨਹੀਂ, ਮੈਂ ਮੰਨ ਫਿਰ।
ਆਪਾਂ ਨਹੀਂ,
ਨਹੀਂ ਨਹੀਂ, ਮੈਂ
ਬਹੁਤ ਲੱਗ ਗਏ
ਸਹੀ ਹੈ ਯਾਰ।
ਮੰਨਿਆ ਕਰ।
ਮੰਨੇਗਾ ਤੂੰ।
ਇੱਕ ਹੋਰ ਚੱਲਣੀ ਪੈਣੀ ਆ ਮਾੜੀ ਜੀ। 9000 ਚ ਲਿਖਾਈ ਆਪੋ ਆਪਣੀ ਆ।
ਓਏ ਤੇਰੇ ਮੋੜੀ ਮੈਂ ਤਿੰਨਾਂ ਬੰਦਿਆਂ ਦੇ ਨਹੀਂ ਮੋੜੀ ਜਾ।
ਚਾ ਉਹ
ਸਰਦਾਰ ਬੰਦਾ ਹੋਵੇ ਸੌ ਪਿੱਛੇ ਐ ਕਰੀ ਜਾਂਦਾ। ਉਹ ਨਹੀਂ ਨਹੀਂ ਬਾਈ ਯਾਰ, ਮੈਂ ਤੁਹਾਡੀ ਤਿੰਨਾਂ ਚਰਾਂ ਨਹੀਂ ਤੇਰੀ ਮੋੜੀ ਬਾਈ।
ਮੰਨ ਲਾ ਯਾਰ। ਭੱਜ।
ਦੱਸ ਦੇ 100 ਨਾ ਦੱਸ ਭੈਣ ਚੋ, ਸਰਦਾਰ ਬੰਦਾ ਉਹਨੂੰ ਮੈਂ ਤੇ ਫੇਰ ਵੀ ਕਹਿੰਦਾ
ਚੱਲ ਤੂੰ ਪੈਸੇ ਗਿਣਾ ਯਾਰ।
ਗਿਣ ਪੈਸੇ ਤੂੰ।
ਉਹ ਗਿਣ ਲਾ ਯਾਰ ਪੈਸੇ।
ਨਹੀਂ ਨਹੀਂ, ਛੋੜ ਛਾੜ ਨਹੀਂ, ਮੈਂ 9000 ਰੁਪਈਆ ਪੂਰਾ ਲੈਣਾ।
ਆ ਫੜ, ਆ ਫੜ ਯਾਰ, 100 ਨਾਲ ਕੀ ਹੋ ਜਾਊਗਾ?
ਪੂਰਾ ਹੀ ਦੇ ਦੇ।
ਨਾ ਨਾ, ਲਿਖਾਈ ਆਪੋ ਆਪਣੀ ਆ।
ਨਹੀਂ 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 ਬਾਈ, ਜਿਹੜੀ ਗੱਲ ਕਰੀ ਜ਼ਬਾਨ ਤੇ ਖੜੋ, ਐ ਨਾ ਕਰੋ।
4 5 6 7
ਮੈਂ ਵੀ ਤਾਂ ਵੇਚਣੀ ਹੈ ਯਾਰ।
ਉਹ ਮੰਨਦਾ ਨਹੀਂ।
ਚੱਲ ਕਰਾ ਦੇ ਆਪੋ ਆਪਣੀ। 100 ਬਚਣਾ ਹੁੰਦਾ।
9। ਆ ਲੈ 100 ਰੁਪਿਆ ਲਿਖਾਈ ਕਰਾ, 100 ਦੇ ਦੂਗਾ।
ਹਾਂ,
ਬਾ ਗੱਲ ਨੇ ਬਾ ਖੋਲ ਲੈ ਯਾਰ, ਬਾ ਠੀਕ।
ਮੇਰੇ ਕੋਲ ਪਰਚੀ ਹੈਗੀ ਆ, ਕੱਟੀ ਆ।
ਨਹੀਂ ਨਹੀਂ, ਉਹ ਦੂਜੀ ਆ।
ਅੱਛਾ, ਸਤਵੀਰ।
ਹਾਂ, ਲੈ ਵੀ 9000 ਰੁਪਿਆ ਦੀ ਹੋ ਗਈ ਪੱਠ।
ਵਾਹ, ਕੋਈ ਨਹੀਂ ਹੁੰਦਾ।
ਰਾਜੀ ਛੱਤਿਆਂ ਵਾਲਿਆਂ ਨੂੰ ਦਵਾਤੀ ਹੈ ਦੋਸਤੋ ਆਹ ਪੱਠ। ਕੋਈ ਨਹੀਂ ਯਾਰ ਰਾਜੀ।
ਕੋਈ ਨੀ ਗਾਲਿਆ, ਤੁਸੀਂ ਧੱਕਾ ਕਰ
ਬਾ ਠੀਕ ਆ ਯਾਰ।
ਨਹੀਂ ਨਹੀਂ ਯਾਰ, ਧੱਕਾ ਨਹੀਂ ਯਾਰ।
ਬਾਗਾ ਵੇਚਣੀ ਹੁੰਦੀ ਬਈ।
ਉਹੀ ਆਪਾਂ ਉਹਨੂੰ ਅਗਲੇ ਨੂੰ ਕਹਿੰਦੇ ਆ ਯਾਰ, ਪਰ ਉਹ ਮੰਨਦਾ ਨਹੀਂ, ਕੀ ਕਰਗੇ।
ਲਿਖਾਈ ਦੇ ਦੀ।
ਲੈ ਵੀ ਦੋਸਤੋ, ਬੱਕਰੇ ਦਾ ਸੌਦਾ ਹੋਇਆ ਸੀ ਬਾਈ ਗੁਰਪ੍ਰੀਤ ਹੋਰਾਂ ਲੈ। ਬਾਈ, ਕਿੰਨੇ ਦਾ ਬੱਕਰਾ ਹੋਇਆ ਸੀ?
11.5 ਦਾ ਹੋਏ, ਲਿਖਾਈ ਮੰਨ ਲਓ ਮੇਰੀ ਸੀਗੀ।
ਠੀਕ ਹੈ, 11.5 ਚ। ਬਾਈ ਜੀ, ਪਿੰਡ ਕਿਹੜਾ ਸੀ ਆਪਣਾ? ਧੂੜਕੋਟ। ਲੈ ਵੀ ਧੂੜਕੋਟ ਤੋਂ ਆਏ ਸੀ। ਬੱਕਰਾ ਤੁਹਾਨੂੰ ਵਿਖਾ ਦਿੰਨੇ ਆ ਬਾਈ। ਲੈ ਵੀ ਦੋਸਤੋ, ਆਹ ਬੱਕਰਾ ਹੋਇਆ ਬਾਈ ਗੁਰਪ੍ਰੀਤ ਹੋਰਾਂ ਨੇ ਦਵਾਤਾ 11,500 ਚ ਧੂੜਕੋਟ ਵਾਲਿਆਂ ਤੋਂ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਪਿੰਡ ਵਧਾਈ ਦਾਣਾ ਮੰਡੀ ਵਿੱਚ ਦੋਸਤੋ। ਬਹੁਤ ਚੰਗੇ ਜਾਨਵਰ ਆਉਂਦੇ ਤੇ ਬਹੁਤ ਚੰਗੇ ਸੌਦੇ ਹੁੰਦੇ। ਹੋਇਆ ਯਾਰ, ਉਹਨੂੰ ਕਹਾ 4000 ਚ ਲਿਖਾਈ ਮੰਨ ਕੇ ਚਲੋ ਕਰਾ ਦੂਗਾ।
ਨਹੀਂ, 4500 ਤਾਂ ਆਪਾਂ ਅੱਗੇ ਪਿਛਲੀ ਮੰਡੀ ਤੇ ਦੇਈ ਜਾਂਦੇ ਸੀ, ਹੁਣ 500 ਚ ਵੀ ਘਟਾ।
ਯਾਰ ਸਮੇਂ ਸਮੇਂ ਦਾ ਖੇਡ ਹੀ ਆ ਯਾਰ ਬਾਈ, ਸਮੇਂ ਸਮੇਂ ਦੀ ਖੇਡ ਆ ਯਾਰ।
ਹੋ ਗਿਆ ਬੱਕਰਾ ਘਟ ਗਿਆ।
ਹੋਰ ਦੱਸ, ਮਿਰਚਾਂ ਹੀ ਫੜਾ ਦੂੰਗਾ।
ਚੱਲ ਤੈਨੂੰ ਊਂ ਜੇ ਦੱਸ ਹੈ ਕੋਈ
ਸਹੀ ਆ ਇਸਰਾ, ਵੇਖ ਲਾ ਨਾਲੇ ਇਸਰ ਬੰਦਾ ਪੁਰਾਣਾ। ਲੈ ਦੱਸ।
ਚੱਲ ਉਹ ਵੀ ਕਰਦਾ। ਦੱਸ ਕਿੰਨੇ ਦਾ?
ਯਾਰ ਬੰਦ ਹੋ ਗਏ ਹੁਣ।
ਲੈ
ਚੱਲ ਆ ਲਿਆ ਸਾਈ ਕੱਢ, ਕੱਢ ਸਾਈ ਲਿਆ।
ਲੈ ਬਸ।
ਹੋ ਗਿਆ, ਆ ਜਾ ਉਰੇ, ਉਰੇ ਆ ਜਾ।
ਲੈ ਬਸ,
ਭੱਜੀ ਨਾ ਹੁਣ।
ਭੱਜਣ ਦਿੰਦੇ ਨਹੀਂ ਆਪਾਂ ਤਾਂ, ਤੈਨੂੰ ਪਤਾ ਹੀ ਆ
ਇੱਕੋ ਹੀ ਗੱਲ ਕਰਦੀ ਬਸ, ਠੀਕ ਆ?
ਇੱਕੋ ਹੀ ਕਰਦੀ ਹਾਂ ਯਾਰ।
ਵਧੀਆ, ਮੰਨ ਲਓ ਐ ਪਿਆ ਘਿਓ ਵਰਗਾ। ਦੱਸ
4000। ਠੀਕ ਆ
ਲੈ ਬਈ, ਜਮਾਂ ਹੀ ਬਾਈ ਨੇ ਸਿਰਾ ਲਾਤਾ।
ਬਾਈ। ਅਸੀਂ ਆਪਾਂ ਕੱਚੇ ਪੈਸੇ ਲਾਉਂਦੇ ਨਹੀਂ।
ਇਹਨੂੰ ਫੜ ਲਾ, ਫੜ ਲਾ ਬਸ, ਲਿਖ ਦੇ।
ਫੜ ਲਾ ਬਸ।
ਕੀ ਆਖੇ ਲੱਗੀ ਤੁਹਾਨੂੰ?
ਕੀ ਨਾਂ ਸੀ ਆਪਣਾ?
500 ਦਾ ਅਗਲੇ ਪਿਛਲੀ ਮੰਡੀ ਤੇ 4500 ਲਿਆ ਕੇ ਵੀ ਹੁੰਦਾ।
ਚੱਲ ਗੱਲ ਸੁਣ ਲੈ ਮੇਰੀ, ਲਿਖਾਈ ਪੈਣੀ 500 ਰੁਪਈਆ, ਬਾਈ ਲਿਖਾਈ ਕਰਾ ਦੂ।
ਈਸਰ।
ਬਸ ਸਹੀ ਹੈ, ਲਿਖਾਈ ਉਹ ਕਰਾ ਦੂਗਾ ਦੋਵੇਂ ਪਾਸੇ ਚਾਚਾ।
ਆਖੇ ਵੀ ਲੱਗੀ ਜਾਂਦਾ, ਆਖੇ ਵੀ ਲੱਗੀ।
ਲਿਖਾਈ ਕਰਾ ਦੂਗਾ।
ਹਾਂ
ਚੱਲ 100 ਹੋਰ ਪਾ ਦੇ।
ਚੱਲ ਬਸ 100, ਬਸ ਸਹੀ ਹੈ ਹੁਣ, ਬਸ ਬਸ 100 ਚ ਲਿਖਾਈ ਉਹ ਕਰਾ ਦੂਗਾ।
ਬਸ ਠੀਕ ਆ।
ਕਰਾ ਦੀ ਯਾਰ ਲਿਖਾਈ ਗਿਣ।
ਇਹ ਤਾਂ ਹੁਣ 4500 ਪੂਰਾ ਕਰਨ ਨੂੰ ਫਿਰਦਾ, ਉਹ ਹੋਣਾ ਨਹੀਂ ਹੁਣ।
ਉਹ ਨਹੀਂ ਖੜ ਤਾਂ ਜਾ।
ਸਹੀ ਗੱਲ ਆ।
ਕੋਈ ਤੇ ਉਹ ਹੋ ਗਿਆ,
ਹੁਣ 400 ਨਾਲ ਕੀ ਹੋ ਜਾਊਗਾ ਤੁਹਾਨੂੰ?
ਨਹੀਂ ਨਹੀਂ ਯਾਰ, ਆ ਲੈ ਲਿਖਾਈ ਮੈਂ ਕਰਾ ਦੇਣਾ ਜਾ।
ਚਲੋ ਲਿਖਾਈ ਉਹ ਕਰਾ ਦੂਗਾ ਬਸ।
ਨਾਂ ਕੀ ਹੈ ਤੇਰਾ?
ਬਸ
ਨਾਂ ਤਾਂ ਦੱਸ ਦੇ।
ਆ ਲਿਖਾਈ ਹੋ ਗਈ ਹੁਣ
ਨਾ ਕੀ ਆ ਤੇਰਾ?
ਓ ਨਾਂ,
ਨਹੀਂ ਯਾਰ।
ਨਾ ਇਹਦਾ।
ਓ ਨਾਂ ਦੱਸ ਦੇ।
ਉਹ ਨਾ ਦੱਸ ਦੇ।
ਨਾ ਕੀ ਤੂੰ ਸਾਂਭ ਤਾਂ ਫਿਰ ਵਧੀਆ ਸੇਵਾ ਕਰੀ।
ਯਾਰ ਤੇਰੇ ਜਾ ਕੇ ਲੈ ਤਾਂ ਭੁੱਖੇ ਨੂੰ ਦੇਈ ਜਾਂਦੇ।
ਦੇ ਹੋਰ 100 ਯਾਰ।
ਪੱਠੇ ਦਾ ਹੋਰ ਦੇ।
ਆ ਚੱਕ ਯਾਰ, 4200 ਹੋ ਗਿਆ। ਓਏ ਉਹਨੂੰ 4500 ਚ ਹੀ ਪੈ ਗਿਆ ਭਰਾਵਾ।
ਵੇਚ ਦੇ, ਵੇਚਦਾ।
ਓਏ ਉਹਨੂੰ 4500 ਚ ਪੈ ਗਿਆ ਉਸਤਾਦ ਮੰਨ।
200 ਲਿਖ ਲਿਖ ਯਾਰ ਕੁਲਦੀਪ, ਇੰਨਾ ਕੁ ਤਾਂ ਕਰੂਗਾ ਯਾਰ।
ਕੀ ਹੈਗਾ?
ਬਸ ਪਤਾ ਨਹੀਂ।
ਨਾ ਬੱਕਰੇ ਵਾਲਾ ਲਿਖ ਦੇ ਬਾਈ, ਉਹ ਪਿੰਦੇ ਦੇ ਅੱਖਾਂ ਤਰ੍ਹਾਂ ਲਿਖ ਦੇ, ਲਿਖ ਦੇ। ਪਿੰਡ ਕਿਹੜਾ ਬਾਈ?
ਬਾਲਮਗੜ।
ਗਵਾਂਢੀ ਬੰਦਾ ਬਾਲਮਗੜ ਬੰਦਰ, ਇੰਨੀ ਕਿ ਤਾਂ ਮੰਨ ਹੀ ਲਿਆ ਕਰ। ਲੈ ਬਈ ਈਸਰ ਨੂੰ ਦਵਾਦਾ ਰਬਾਣੇ ਵਾਲੇ ਨੂੰ ਆ ਬੱਕਰਾ 4200 ਦੇ ਵਿੱਚ ਤੇ ਈਸਰ ਦੀ ਲਗਾਈ ਉਹਨੂੰ ਤਾਂ 4400 ਚ ਹੀ ਪੈ ਗਿਆ। ਠੀਕ ਆ ਇਸਰਾ?
ਠੀਕ ਆ।
ਇਹ ਤਾਂ ਖੁਸ਼ ਹੀ ਖੁਸ਼ ਆ ਯਾਰ।
ਮੈਨੂੰ ਵੀ ਖੁਸ਼ ਕਰੋ। ਮੈਂ ਇੱਕੋ ਗੱਲ ਹੀ ਕਰੂੰਗਾ, ਹੋਈ ਆ ਮੰਨ ਲਓ ਫੜ ਲਈ ਸਾਈ, ਠੀਕ ਹੈ, ਕਿਉਂਕਿ ਵੀਡੀਓ ਬਣਾਉਣ ਮਨ ਕਰੀ। 10,000 ਰੁਪਏ ਦੀ ਬੱਕਰੀ ਠੀਕ ਆ।
ਪੂਰੇ ਦੀ ਦੇਣੀ ਹੈ। ਸਹੀ ਹੈ ਜਮਾ। ਨਹੀਂ ਨਹੀਂ ਨਹੀਂ, ਮੈਂ ਕਹਾ ਲਿਖਾਈ ਆਪੋ ਆਪਣੀ ਆ।
ਬਸ ਠੀਕ।
ਬਸ ਠੀਕ ਆ। ਕਿਹਨੇ ਲਈ ਆ ਬੱਕਰੀ ਬਈ ਇਹ?
ਬੱਕਰੀ ਬਾਊ ਮਾਨ ਨੇ।
ਠੀਕ ਆ, ਲੈ ਵੀ ਬਾਈ ਉਹਨੂੰ ਦਵਾਤੀ ਆ।
ਠੀਕ ਆ।
ਗੱਬਣ ਦੀ ਗਾਰੰਟੀ ਆ।
ਤੇ ਹੁਣ ਉਹਨਾਂ ਦੋਵਾਂ ਨਾਲ ਤੋਲ ਲਾ ਜਾ ਕੇ।
ਲੈ ਵੀ ਆਹ ਦਵਾਤੀ 10,000 ਦੀ, ਤਰਦਾ 10,000 ਦੇਣਾ, ਲਿਖਾਈ ਆਪੋ ਆਪਣੀ ਆ। ਮਹਿਕ ਹੇਰ ਤੋਂ ਦਵਾਤੀ ਆ ਬਾਬੂ ਚੰਡੀਗੜ੍ਹ ਨੂੰ।
ਤੈਨੂੰ ਪਤਾ ਕਿੰਨੇ ਦੀ ਵਿਕਣੀ ਸੀ, ਪਰ ਇਹਨੇ ਭਰਾਵਾਂ ਨੇ
ਚੱਲ।
ਠੀਕ ਆ, ਠੀਕ ਆ ਬਾਈ, ਠੀਕ, ਓਕੇ ਓਕੇ, ਖੁਸ਼। ਮਾੜਾ ਜਿਹਾ ਇਹਨੂੰ ਮੂੰਹ ਕਰ ਲਓ ਬਾਈ। ਐ ਬਾਬੂ, ਹਾਂ ਗਣਾ ਦੋ ਪੈਸੇ, ਫੜਾ ਦੇ।
9500, 500 ਆਇਆ ਨਾ ਬਾਈ ਤੇਰੇ ਕੋਲ?
500 ਰੁਪਏ ਆਇਆ ਤੇਰੇ।
ਵੇਖ ਲਾ ਬਾਈ।
ਰਮੇਸ਼ ਨਾ ਦੱਸ ਹੁਣ ਕਿਵੇਂ ਹੋਈ ਆ ਜਿਹੜੀ ਹੋਈ ਉਹ।
ਹਾਂ ਬਾਈ, ਮੈਂ ਕਿਹਾ ਠੀਕ ਆ ਬਾਈ, ਠੀਕ ਆ। ਲੈ ਵੀ ਜਿਹੜੇ ਬੱਕਰੀ ਦਵਾਈ ਆ ਮਹਿਕ ਤੋਂ ਬਾਬੂ ਚੰਡੀਗੜ੍ਹ ਗਏ ਨੂੰ।
ਕਿਵੇਂ ਤੁਹਾਡੀ ਹੋਈ ਆ? ਜੇ ਤਾਂ ਗੱਲ ਹੋਈ ਹੋਈ ਆ ਫਿਰ।